ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪਾਕਿਸਤਾਨ ਜਾਣ ਵਾਲੀਆਂ ਸਿੱਖ ਸੰਗਤਾਂ ਨੂੰ ਕੇਂਦਰ ਸਰਕਾਰ ਨੇ ਦਿੱਤਾ ਵੱਡਾ ਝਟਕਾ। ਗੁਰਪੁਰਬ ਮੌਕੇ ਪਾਕਿਸਤਾਨ ਨਹੀਂ ਜਾਵੇਗਾ ਸ਼ਰਧਾਲੂਆਂ ਦਾ ਜੱਥਾ। ਕੇਂਦਰ ਸਰਕਾਰ ਨੇ ਪੰਜਾਬ ਸਣੇ ਹੋਰ ਸੂਬਿਆਂ ਨੂੰ ਲਿਖੇ ਪੱਤਰ, ਇਸ ਵਾਰ ਪਾਕਿਸਤਾਨ ਨਾ ਭੇਜੇ ਜਾਣ ਸਿੱਖ ਜਥੇ। ਦੋਵਾਂ ਦੇਸ਼ਾਂ ਦੇ ਵਿਚਾਲੇ ਚੱਲ ਰਹੇ ਤਣਾਅ ਅਤੇ ਸੁਰੱਖਿਆ ਦੇ ਕਾਰਨਾਂ ਦਾ ਦਿੱਤਾ ਹਵਾਲਾ। ਗੂਗਲ ਪੇ, ਪੇਟੀਐਮ, ਫੋਨ ਪੇ ਦੇ ਯੂਜ਼ਰ ਦੇ ਲਈ ਵੱਡੀ ਖਬਰ। 15 ਸਤੰਬਰ 2025 ਤੋਂ UPI transaction ਦੇ ਨਵੇਂ ਨਿਯਮ ਹੋਣਗੇ ਲਾਗੂ। ਪਰਸਨ ਟੂ ਮਰਚੈਂਟ ਭੁਗਤਾਨ ਦੀ ਵਧਾਈ ਗਈ ਲਿਮਟ। ਹੁਣ 24 ਘੰਟਿਆਂ ਦੇ ਵਿੱਚ UPI ਰਾਹੀਂ ਤੁਸੀਂ ਕਰ ਸਕਦੇ ਹੋ 10 ਲੱਖ ਤੱਕ ਦਾ ਭੁਗਤਾਨ। 12 ਹੋਰ ਕੈਟਾਗਰੀ ਦੇ ਲਈ ਰੋਜ਼ਾਨਾ ਟ੍ਰਾਂਜੈਕਸ਼ਨ ਲਿਮਟ ਵਧਾਈ। ਲੋਨ EMI ਲਈ 5 ਲੱਖ ਰੁਪਏ ਤੱਕ ਹੋਵੇਗੀ ਪ੍ਰਤੀ ਟ੍ਰਾਂਜੈਕਸ਼ਨ। ਵਿੱਤ ਮੰਤਰਾਲੇ ਦੇ ਡਿਪਟੀ ਸੈਕਟਰੀ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ। ਤੇਜ਼ ਰਫ਼ਤਾਰ BMW ਕਾਰ ਨੇ ਬਾਈਕ ਨੂੰ ਮਾਰੀ ਟੱਕਰ। ਹਾਦਸੇ ਦੇ ਵਿੱਚ ਬਾਈਕ ਸਵਾਰ ਨਵਜੋਤ ਸਿੰਘ ਦੀ ਹੋਈ ਮੌਤ, ਪਤਨੀ ਜ਼ਖਮੀ। ਕਾਰ ਸਵਾਰ ਪਤੀ ਪਤਨੀ ਵੀ ਹਾਦਸੇ ਦੇ ਵਿੱਚ ਹੋਏ ਗੰਭੀਰ ਜ਼ਖਮੀ। ਧੌਲਾ ਕੂਆਂ ਨੇੜੇ ਰਿੰਗ ਰੋਡ ਦੇ ਉੱਪਰ ਵਾਪਰਿਆ ਗੰਭੀਰ ਹਾਦਸਾ। ਪੰਜਾਬ ਦੇ ਵਿੱਚ ਭਲਕੇ ਤੋਂ ਸ਼ੁਰੂ ਹੋਵੇਗੀ ਝੋਨੇ ਦੀ ਸਰਕਾਰੀ ਖਰੀਦ। ਝੋਨੇ ਦੀ ਖਰੀਦ ਲਈ 1822 ਮੰਡੀਆਂ ਕੀਤੀਆਂ ਗਈਆਂ ਤਿਆਰ। ਸੂਬਾ ਸਰਕਾਰ ਵੱਲੋਂ ਝੋਨੇ ਦੀ ਖਰੀਦ ਲਈ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਮੁਕੰਮਲ। ਏਸ਼ੀਆ ਕੱਪ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ 7 ਵਿਕਟਾਂ ਨਾਲ ਦਿੱਤੀ ਮਾਰ। ਪਾਕਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਬਣਾਈਆਂ ਸੀ 127 ਦੌੜਾਂ। ਭਾਰਤ ਨੇ 3 ਵਿਕਟਾਂ ਦੇ ਨੁਕਸਾਨ ਤੇ 15.5 ਓਵਰਾਂ ਦੇ ਵਿੱਚ ਬਣਾਈਆਂ 131 ਦੌੜਾਂ। 3 ਵਿਕਟਾਂ ਲੈਣ ਵਾਲੇ ਕੁਲਦੀਪ ਯਾਦਵ ਬਣੇ ਪਲੇਅਰ ਆਫ the match. Bathinda ਦੇ ਪਿੰਡ ਗਹਿਰੀ ਭਾਗੀ ਦੀ ਪੰਚਾਇਤ ਦੇ ਵੱਲੋਂ ਅਨੋਖਾ ਫਰਮਾਨ। ਪੰਚਾਇਤ ਨੇ ਪ੍ਰਵਾਸੀਆਂ ਤੇ ਲਗਾਈਆਂ ਅਨੋਖੀਆਂ ਸ਼ਰਤਾਂ। ਪ੍ਰਵਾਸੀ ਪਿੰਡ ਦੇ ਵਿੱਚ ਆਪਣਾ ਘਰ ਜਾਂ ਜ਼ਮੀਨ ਨਹੀਂ ਖਰੀਦ ਸਕਦਾ। ਪ੍ਰਵਾਸੀ ਮਜ਼ਦੂਰ ਦੇ ਆਧਾਰ ਕਾਰਡ ਅਤੇ ਵੋਟ ਬਣਾਉਣ ਸੰਬੰਧੀ ਪਿੰਡ ਦੇ ਵਿੱਚ ਲੱਗੀ ਪਾਬੰਦੀ। ਮਜ਼ਦੂਰੀ ਕਰਨ ਆਏ ਪ੍ਰਵਾਸੀ ਸਿਰਫ ਖੇਤਾਂ ਦੇ ਵਿੱਚ ਹੀ ਰਹਿਣਗੇ। ਪ੍ਰਵਾਸੀ ਦੀ ਜ਼ਿੰਮੇਵਾਰੀ ਉਸ ਨੂੰ ਲਿਆਉਣ ਵਾਲੇ ਕਿਸਾਨ ਦੀ ਹੋਵੇਗੀ। ਪ੍ਰਵਾਸੀ ਮਜ਼ਦੂਰ ਦੀ ਪੁਲਿਸ ਵੱਲੋਂ ਕੀਤੀ ਜਾਵੇਗੀ ਵੈਰੀਫਿਕੇਸ਼ਨ। ਸੀਐਮ bhagwant mann ਨੇ ਕੇਂਦਰ ਸਰਕਾਰ ਦੇ ਰਵੱਈਏ ਦੇ ਉੱਪਰ ਚੁੱਕੇ ਵੱਡੇ ਸਵਾਲ। ਕਿਹਾ, ਪਾਕਿਸਤਾਨ ਦੇ ਨਾਲ ਮੈਚ ਤਾਂ ਖੇਡਿਆ ਜਾ ਸਕਦਾ, ਪਰ ਸ਼ਰਧਾਲੂਆਂ ਦੇ ਪਾਕਿਸਤਾਨ ਜਾਣ ਦੇ ਉੱਪਰ ਰੋਕ ਕਿਉਂ ਲਗਾਈ? ਜੇ ਮੈਚ ਖੇਡ ਸਕਦੇ ਹਾਂ ਤਾਂ ਫਿਰ ਕਰਤਾਰਪੁਰ ਸਾਹਿਬ ਜਾਂ ਫਿਰ ਨਨਕਾਣਾ ਸਾਹਿਬ ਕਿਉਂ ਨਹੀਂ ਜਾ ਸਕਦੇ? ਸਾਡੀ ਆਸਥਾ ਕੋਈ ਰਾਜਨੀਤੀ ਜਾਂ ਫਿਰ ਕਾਰੋਬਾਰ ਨਹੀਂ। ਫਿਲਮਾਂ ਅਤੇ ਕ੍ਰਿਕਟ ਇੰਤਜ਼ਾਰ ਕਰ ਸਕਦੇ ਨੇ, ਪਰ ਆਸਥਾ ਅਤੇ ਗੁਰਪੁਰਬ ਕਿਸੇ ਦਾ ਵੀ ਇੰਤਜ਼ਾਰ ਨਹੀਂ ਕਰ ਸਕਦੇ। ਸੀਐਮ bhagwant mann ਨੇ ਨਾਲ ਇਹ ਵੀ ਕਿਹਾ ਕਿ ਜੇਕਰ ਪਾਕਿਸਤਾਨ ਨਾਲ ਸਾਰਾ ਕੁਝ ਖੋਲ੍ਹਣਾ ਤਾਂ ਖੋਲ੍ਹੋ, ਨਹੀਂ ਫਿਰ ਸਭ ਕੁਝ ਬੰਦ ਕਰ ਦਿਓ। ਡੇਰਾ ਮੁਖੀ ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਲਈ ਰਵਾਨਾ। ਪੁਲਿਸ ਸੁਰੱਖਿਆ ਵਿਚਕਾਰ ਸਿਰਸਾ ਡੇਰਾ ਤੋਂ ਰਵਾਨਾ ਹੋਇਆ ਡੇਰਾ ਮੁਖੀ ਦਾ ਕਾਫਲਾ। ਰਾਮ ਰਹੀਮ 40 ਦਿਨਾਂ ਦੀ ਪੈਰੋਲ ਤੋਂ ਬਾਅਦ ਅੱਜ ਸੁਨਾਰੀਆ ਜੇਲ੍ਹ ਦੇ ਵਿੱਚ ਪਹੁੰਚਣਗੇ। 5 ਅਗਸਤ ਨੂੰ ਸੁਨਾਰੀਆ ਜੇਲ੍ਹ ਤੋਂ ਪੈਰੋਲ ਮਿਲਣ ਤੋਂ ਬਾਅਦ ਰਾਮ ਰਹੀਮ ਆਇਆ ਸੀ ਬਾਹਰ।
ਬਾਗੀ ਆਗੂਆਂ ਦੇ ਮੁੜ ਤੋਂ ਹੋਏ ਦੋ ਸਿਰ। ਬਾਗੀ ਆਗੂ ਕਰਨੈਲ ਸਿੰਘ ਪੰਜੋਲੀ ਨੇ ਪੈਸੇ ਵਰਤਣ ਦੇ ਇਲਜ਼ਾਮਾਂ ਨੂੰ ਮੁੜ ਤੋਂ ਨਕਾਰਿਆ, ਕਿਹਾ ਮੇਰੇ ਮਤਭੇਦ ਹੋ ਸਕਦੇ ਨੇ ਪਰ ਇਹ ਵੀ ਸੱਚ ਹੈ ਕਿ ਸੁਖਬੀਰ ਸਿੰਘ ਬਾਦਲ SGPC ਦਾ ਪੈਸਾ ਨਹੀਂ ਬਣ ਸਕਦੇ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਦ ਪੈਸੇ ਦੇ ਸਕਦੀ ਹੈ। ਵਿਰੋਧੀਆਂ ਵੱਲੋਂ ਹੜ੍ਹ ਪੀੜਤਾਂ ਦੇ ਉੱਪਰ ਮਾਲੀ ਮਦਦ ਨੂੰ ਲੈ ਕੇ SGPC ਦੇ ਫੰਡਾਂ ਦੀ ਦੁਰਵਰਤੋਂ ਦੇ ਉੱਪਰ SGPC ਅਤੇ ਸੁਖਬੀਰ ਬਾਦਲ ਦੇ ਉੱਪਰ ਚੁੱਕੇ ਸੀ ਵੱਡੇ ਸਵਾਲ। ਸਾਬਕਾ ਵਿਧਾਇਕ ਸਿਮਰਜੀਤ ਬੈਂਸ ਦੇ ਉੱਪਰ ਫਾਇਰਿੰਗ ਮਾਮਲੇ ਦੇ ਵਿੱਚ ਵੱਡਾ ਅਪਡੇਟ। ਸਿਮਰਜੀਤ ਬੈਂਸ ਦੇ ਭਰਾ ਪਰਮਜੀਤ ਪੰਮਾ ਅਤੇ ਭਤੀਜੇ ਦੇ ਉੱਪਰ ਮਾਮਲਾ ਦਰਜ। ਫਾਇਰਿੰਗ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਬੈਂਸ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਪਰਮਜੀਤ ਪੰਮਾ ਨੇ ਨਕਾਰਿਆ, ਕਿਹਾ 2023 ਦੇ ਵਿੱਚ ਜ਼ਮੀਨ ਅਤੇ ਕਾਰੋਬਾਰ ਦੀ ਕੋਈ ਵੀ ਵੰਡ ਨਹੀਂ ਹੋਈ। ਸਿਮਰਜੀਤ ਬੈਂਸ ਨੇ ਖੁਦ ਆਪਣੀ ਕਾਰ ਦੇ ਉੱਪਰ ਕੀਤੀ ਫਾਇਰਿੰਗ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।